ਹੋ ਮੇਰੇ ਦੁਨੀਆ 'ਚ ਰਿਸ਼ਤੇ ਹਜ਼ਾਰ ਨੇ, ਚਾਚੇ ਤਾਏ ਭੂਆ ਸਾਰੇ ਕਰਦੇ ਪਿਆਰ ਨੇ। ਨਿੱਘ ਲਾਡਾਂ ਵਾਲਾ ਤੇਰਾ ਮਾਏ ਮੇਰੀਏ, ਮੈਂ ਨਾਤੇ ਸਾਰਿਆਂ 'ਚ ਟੋਂਦਾ ਹਾਂ। ਤੈਨੂੰ ਯਾਦ ਕਰ ਕਰ ਮਾਏ ਮੇਰੀਏ, ਰਾਤ ਸਾਰੀ ਸਾਰੀ ਰੋਂਦਾ ਹਾਂ। ਉਹਨਾਂ ਅੰਬਰਾਂ ਦੇ ਤਾਰਿਆਂ ਚੋਂ ਮਾਂ ਆਪਣੀ ਨੂੰ ਟੋਂਦਾ ਹਾਂ, ਮਾਂ ਆਪਣੀ ਨੂੰ ਟੋਂਦਾ ਹਾਂ। ਖਾਲੀ ਮੰਜਾ ਦੇਖ ਤੇਰਾ ਧਾਹਾਂ ਮੈਂ ਮਾਰਦਾ, ਮੁੜ ਕੇ ਆਉਣਾ ਤੂੰ ਕਹਿ ਕੇ ਮਨ ਨੂੰ ਮੈਂ ਚਾਰਦਾ। ਦਿਲ ਕਰੇ ਤੋੜ ਦੇਵਾਂ ਸਾਹਾਂ ਵਾਲੀ ਤੰਦ, ਤੇਰੇ ਕੋਲ ਆਉਣ ਨੂੰ ਮਨ ਰਜਾਮੰਦ, ਹਾੜੇ ਮੌਤ ਦੇ ਪਾਉਂਦਾ ਹਾਂ। ਤੈਨੂੰ ਯਾਦ ਕਰ ਕਰ ਮਾਏ ਮੇਰੀਏ, ਰਾਤ ਸਾਰੀ ਸਾਰੀ ਰੋਂਦਾ ਹਾਂ। ਉਹਨਾਂ ਅੰਬਰਾਂ ਦੇ ਤਾਰਿਆਂ ਚੋਂ ਮਾਂ ਆਪਣੀ ਨੂੰ ਟੋਂਦਾ ਹਾਂ। ਉਹਨਾਂ ਅੰਬਰਾਂ ਦੇ ਤਾਰਿਆਂ ਚੋਂ ਮਾਂ ਆਪਣੀ ਨੂੰ ਟੋਂਦਾ।